ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਵੀਲਾ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ, ਨਜ਼ਦੀਕ ਇਹਨੂੰ ਫਤਿਹਗੜ੍ਹ ਚੂੜੀਆਂ ਪੈਂਦਾ ਜੀ। ਤੇ ਬਾਈ ਉਹਨੇ ਵਪਾਰ ਦਾ ਕੰਮ ਕਰਦੇ ਆ। ਅੱਜ ਵੀ ਇਹਨਾਂ ਕੋਲ ਚਾਰ ਪੰਜ ਲੱਖ ਪਸ਼ੂ ਸੇਲ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਪ੍ਰਾਈਸ ਕੀ ਹੈ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ। ਹੋਰ ਕੀ ਹੈ?
ਹੋਰ ਰਾਣਾ ਜੀ ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰ ਜੀ, ਵਧੀਆ, ਕਿਰਪਾ ਮਹਾਰਾਜ।
ਸਭ ਠੀਕ ਠਾਕ ਜੀ? ਚਲੋ, ਤੇ ਕਿੰਨੇ ਕਿੰਨੇ ਪਸ਼ੂ ਸੇਲ ਆ ਬਾਈ ਜੀ?
ਸੰਦੀਪ ਜੀ, ਤਿੰਨ ਵੱਛੀਆਂ ਤੇ ਇੱਕ ਝੋਟੀ ਦੂਜਾ ਸੂਆ।
ਹਾਂਜੀ। ਅੱਛਾ, ਇੱਕ ਝੋਟੀ ਤੇ ਤਿੰਨ ਵੈੜਾਂ।
ਇਹ ਪਹਿਲਣ ਵੱਛੀ ਅਜੇ ਹੁਣੇ ਸੂਈ ਹੈ, ਜੇਰ ਪਾਤੀ ਆ, 2 ਦਿਨ ਪਹਿਲਾਂ ਸਾਫ਼ ਕਰਤੀ ਹੈ।
ਸੂਈ ਅਜੇ ਹੁਣੀ ਸੂਈ ਹੈ ਜੀ ਇਹਦੀ? ਠੀਕ ਆ।
ਹਾਂਜੀ।
ਤੇ ਬਾਈ ਜੀ ਕਿੰਨਾ ਕੁ ਦੁੱਧ ਕਰੂਗੀ ਫਿਰ ਤੁਹਾਡੇ ਸਾਨੂੰ?
ਦੁੱਧ ਵੀ ਸੰਦੀਪ ਜੀ 15 ਪਲੱਸ ਹੀ ਰਹੂਗੀ। ਵੱਛੀ ਬਹੁਤ ਨਿੱਗਰ ਲੇਵੇ ਦੀ ਹੈ, ਠੰਡੀ ਸੀਲ ਬੜੀ, ਪਹਿਲਣ ਕੋਈ ਔਲ ਊਲ ਨਹੀਂ ਕਰਦੀ।
ਠੀਕ ਆ। ਵਾਹ ਜੀ ਵਾਹ। ਮੱਛੀ ਆ ਗਈ ਮਗਰ?
ਨਹੀਂ, ਬੱਚਾ ਦੇ।
ਵੱਛਾ ਮੈਂ ਖੋਲੋ ਫਿਰ। ਲਓ ਜੀ ਵੇਖੋ, ਸੋਹਣੀ ਵੈੜ ਆ, ਤਾਜੀ ਸੂਈ, ਜੈਰ ਜੀਰੋ ਓਕੇ ਨਾ ਜੀ, ਪੈ ਚੁੱਕੀ ਆ।
ਹਾਂਜੀ ਹਾਂਜੀ, ਉਹ ਜੇ ਰਾਹ ਪਈ ਫੇਰ।
ਠੀਕ ਹੈ, ਲਓ ਦੇਖੋ, ਚੁਆ ਚੂ ਵਧੀਆ ਨਿਕਲਿਆ ਜੀ।
ਬਹੁਤ ਚੋਣ ਚੋਣ ਪੋਲੀ,
ਬਸ ਠੀਕ, ਆ ਜਾਓ ਬਾਜੀ, ਆ ਜਾਓ, ਆ ਜਾਓ, ਲਿਆਓ।
ਨਸਲ ਨਸਲ ਬੜੀ।
ਨਹੀਂ ਸੋਹਣੀ ਵੈੜ, ਨਸਲ ਆ ਵੈੜ ਤਾਂ ਨਹੀਂ। ਚਲੋ ਹਾਂਜੀ ਬਾਈ ਜੀ, ਬੋਲੋ ਜੀ। ਜੈ ਜੀ।
ਸੰਦੀਪ ਜੀ, ਵੱਛੀ ਦੇ 55,000 ਦੀ, 50,000 ਦੇ ਦਾਂਗੇ ਜੱਸ ਨੂੰ ਵੀ।
ਹਾਂਜੀ, ਹੋ ਜੂਗਾ ਮਾਨਤਾਨ ਵਿੱਚੋਂ, ਦੋ ਹੀ ਛੱਡ ਦਿਓ।
ਹੋ ਜੂਗਾ ਮਾਨ ਤਾਂ 45 ਦੇ ਦਾਂਗੇ,
ਚਲੋ ਜਾਣ ਦਿਓ, ਬਸ ਠੀਕ ਆ, ਬਿਲਕੁਲ ਜੈ ਜੀ ਹਨਾ, ਛੋੜ ਹੀ ਕਰ।
ਉਹ ਛੋੜ ਹੀ ਕਰਾਂਗੇ।
ਆਹ ਗੱਭਣ ਹੈ ਜੀ।
ਇਹ ਗੱਭਣ ਹੈ,
ਲਓ ਜੀ ਇਹ ਗੱਭਣ ਹੈ। ਇਹ ਸੂਆ ਜੀ ਦੂਜਾ ਸੂਆ।
ਦੂਜਾ ਸੂਆ ਸੂਣੀ ਸੰਦੀਪ ਜੀ।
ਇਹ ਬਾਈ ਜੀ ਕਿੰਨਾ ਕਰੂ ਦੁੱਧ ਫਿਰ ਤੁਹਾਡੇ ਨਾਲ?
ਇਹ ਸੰਦੀਪ ਜੀ ਪਹਿਲੇ ਨੇ 20 ਕਿਲੋ ਦੁੱਧ ਭਰਿਆ ਜੀ।
ਪਹਿਲੇ ਨੇ 20 ਕਿਲੋ। ਲਓ ਇਹ ਵੀ ਵੈੜ ਸੋਹਣੀ ਆ, ਤੇ ਦੇਖੋ ਕਰਾ ਜੀ ਇਹ ਵੀ। ਬਸ ਠੀਕ ਹੈ, ਆ ਜਾਓ ਬਾਈ ਜੀ, ਆ ਜਾਓ। ਬਸ ਠੀਕ ਹੈ, ਲੈ ਜਾਓ ਹਫ਼ਤਾ ਕੇ ਜੀ, 10 ਦਿਨ ਲੈ ਜਾਣੇ ਘੱਟੋ ਘੱਟ ਜੀ ਨੇ।
ਆ ਇਹ 10 ਦਿਨ ਲਊਗੀ।
ਬਸ ਠੀਕ ਆ। ਤਾਂ ਬਾਈ ਜੀ ਫਿਰ ਇਹਦੀ ਕੀ ਮੇਰਾ?
ਇਹ ਸੰਦੀਪ ਜੀ ਵੱਛੀ ਦੇ 65,000 ਦੀ, 53,000 ਦੀ ਦੇ ਦਾਂਗੇ।
ਹਾਂਜੀ 53, ਇਹ ਵੀ 50 ਦੀ, ਜਾਣ ਦਿਓ।
ਹਾਂਜੀ, ਚਲੋ ਠੀਕ ਹੈ।
ਚਲੋ ਠੀਕ ਆ। ਤੇ ਬਾਈ ਜੀ ਆਹ
ਇਹ ਵੀ ਸੰਦੀਪ ਜੀ ਦੂਜਾ ਸੂਆ, ਠੰਡੀਆਂ ਸੀਲ ਬੜੀਆਂ, ਨਸਲ ਨਸਲ ਬੜੀ ਬੜੀ ਪੋਲੀ ਪਾਲੀ ਹੈ ਜੇ।
ਇਹ ਵੀ ਗੱਭਣ ਆ। ਲਓ ਜੀ ਗੱਭਣ ਵੈੜ ਹੈ ਜੀ, ਦੂਜਾ ਸੂਆ। ਤੇ ਬਾਈ ਜੀ ਦੁੱਧ ਇਹ ਕਿੰਨਾ ਕਰੂ ਫਿਰ?
ਇਹਨੇ ਦੁੱਧ 15 ਕਿਲੋ ਭਰਿਆ ਜੀ ਪਹਿਲਾਂ ਨੇ।
ਅੱਛਾ 15 ਕਿਲੋ, ਠੀਕ ਆ।
ਹਾਂਜੀ
ਇਹ ਵੀ ਦੇਖੋ ਕਰਾਂ ਜੀ, ਤੋਰੋ ਇਹਨੂੰ ਵੀ ਲੰਮੀ। ਆ ਵੇਖੋ, ਇਹ ਵੀ ਸੋਹਣੀ ਵੈੜ ਆ। ਇਹ ਕਿੰਨਾ ਟਾਈਮ ਲਾਊਗੇ ਜੀ?
ਸੰਦੀਪ ਜੀ, ਇਹਦੇ ਵੀ 10 ਕੁ ਦਿਨ ਪਏ ਆ।
10 ਦਿਨ ਲੈ ਜਾਓ ਘੱਟੋ ਘੱਟ।
ਬਹੁਤ ਪੋਲੀ ਪਾਲੀ, ਠੰਡੀ ਵੱਛੀ ਬਹੁਤ
ਆ ਜਾਓ ਜੀ, ਆ ਜਾਓ, ਆ ਜਾਓ। ਚੁਆ ਚੂ ਵਧੀਆ ਹੋਊਗਾ ਜੀ।
ਬਹੁਤ ਚੋਣ ਚਣ ਪਾਸ ਪਾਸ ਕਰਕੇ ਲਿਆਂਦੀ, ਥੱਲੀ ਨਾ ਫੜੇ ਜਿਹਨੇ ਵੀਰ ਭਰਾ ਨੇ ਲੈਣਾ।
ਚਲੋ ਠੀਕ ਆ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹ ਸੰਦੀਪ ਜੀ ਮੁੱਲ ਨੂੰ ਕਰਨ ਨੂੰ 50 ਕਰੀਏ, 55 45,000 ਦੀ ਦੇ ਦਾਂਗੇ।
45,000 ਦੀ।
ਹਾਂਜੀ।
ਛੱਡ ਦੋ ਹੋਰ ਆਪੀ।
ਇਹ ਵੀ ਪੂਰੇ 40 ਦੇ ਦਾਂਗੇ।
ਜਾਣ ਦੋ 40,000 ਦੀ।
ਬੋਣੀ ਕਰਨ ਵਾਲੀ ਗੱਲ ਹੈ ਭਾਈ ਜੀ।
ਚਲੋ ਜਾਣ ਦੋ, ਨਹੀਂ ਠੀਕ ਹੈ ਰੇਟ।
ਪਹਿਲੀ ਵੀਡੀਓ ਪਾਈ ਦਿਨ ਬਾਅਦ।
ਇਹ ਗੱਭਣ ਹੈ ਜੀ?
ਹਾਂਜੀ, ਇਹ ਦੂਜਾ ਸੂਆ ਝੋਟੀ ਗੱਭਣ ਜੀ।
ਦੂਜਾ ਸੂਆ ਝੋਟੀ ਗੱਭਣ ਆ।
ਦਿਨ ਲੈਂਦੀ 10 ਵੀ।
ਤੇ ਬਾਈ ਜੀ ਦੁੱਧ ਕਿੰਨਾ ਕਰੂ ਫਿਰ ਤੁਹਾਡੇ ਸਾਲ ਜੀ ਇਹ?
ਦੁੱਧ ਨੇ ਸੰਦੀਪ ਜੀ 12 ਕਿਲੋ ਪਹਿਲਾਂ ਨੇ ਦਿੱਤਾ ਯਾਰ ਕੀ ਪੂਰਾ ਕਰੂ।
12 ਕਿਲੋ ਪਹਿਲਣ ਨੇ।
ਮਾਲ ਸਾਰਾ ਹਰਿਆਣੇ ਦਾ ਜਿਹਨਾਂ ਵੀ ਝੋਟੀ ਲਈ।
ਠੀਕ ਆ, ਆਪਾਂ ਇੱਥੋਂ ਲਈ ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਇੱਥੋਂ ਲਈ।
ਆ ਜਾਓ ਆ ਜਾਓ,
ਮਾਲ ਉਹਨਾਂ ਕੋਲ ਬਹੁਤ ਚੰਗਾ, ਸਾਰਾ ਹਰਿਆਣੇ ਦਾ ਮਾਲ ਹੈ।
ਮੈਂ ਲਿਆਓ। ਠੀਕ ਆ, ਚਲੋ। ਹਾਂਜੀ ਬਾਈ ਜੀ।
ਸੰਦੀਪ ਜੀ ਮੁੱਲ ਤੇ ਭਾਵੇਂ ਆਪਣਾ 90 ਕਰ ਲਈ, 95 ਕਰ ਲਈ, 85,000 ਦੀ ਝੋਟੀ ਦੇ ਦਾਂਗੇ।
ਹਾਂਜੀ, 85,000।
ਹਾਂਜੀ, ਦੂਜਾ ਸੂਆ ਸਾਨੂੰ ਝੋਟੀ ਬਹੁਤ ਚੋਣ ਚਾਣ ਬੜੀ ਪੋਲੀ।
ਚਲੋ ਤਿੰਨ ਛੱਡ ਦਿਓ ਇਹਦੇ ਵੀ, 82।
ਹਾਂਜੀ, ਤੇ ਪੂਰੇ 80 ਦੇ ਦਾਂਗੇ, ਛੋਟ ਹੀ ਕਰਾਂਗੇ ਹੁਣ ਤੇ।
ਠੀਕ ਆ, ਨਹੀਂ ਰੇਟ ਜਾਇਜ਼ ਜੀ ਆ।
ਰੇਟ ਜਾਇਜ਼ ਭਾਅ ਭਾਅ ਲਿਆ ਮਾਲ।
ਦੇਖੋ ਜੀ, ਚਾਰ ਪੰਜ ਸੇਲ ਆ ਬਾਈ ਕੋਲ, ਬਿਲਕੁਲ ਸੋਹਣਾ ਰੇਟ ਆ, ਪਸ਼ੂ ਚੰਗੇ ਆ, ਪਰ ਮੇਰਾ ਵੀਰ ਇੱਥੇ ਆਓ ਆ ਚੈੱਕ ਕਰਕੇ ਚੋਈ ਕਰਕੇ ਲੈ ਜਾਓ ਹਨਾ ਬਾਈ ਜੀ?
ਹਾਂਜੀ ਹਾਂਜੀ, ਭਾਅ ਲਈਆਂ, ਭਾਅ ਦੇਣ ਦੇ।
ਆ ਤਸੱਲੀ ਨਾਲ ਲੈ ਕੇ ਜਾਓ। ਨਹੀਂ ਬਿਲਕੁਲ ਚਾਹੀਦਾ ਵੀ ਆਈ ਹੈ ਜੀ।
ਹਾਂਜੀ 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 ਹਾਂਜੀ।
ਚਲੋ ਬੋਲੋ ਨੰਬਰ ਜੀ।
97796 12422।
ਠੀਕ ਹੈ, ਪਿੰਡ?
ਹਾਂਜੀ, ਪਿੰਡ ਵੀਲਾ ਤੇਜਾ, ਵੀਲਾ ਹੀ ਖਾਸ ਕਰਕੇ।
ਠੀਕ ਆ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ 5 ਕਿਲੋਮੀਟਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।